चाहिए, सेवादार चाहिए तो संजीव अरोड़ा को वोट दे देना। ਬੋਲੇ ਸੋ ਨਿਹਾਲ।
ਸੀਐਮ ਸਾਹਿਬ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜਲੰਧਰ 'ਚ ਸੈਂਤੀ ਹਜ਼ਾਰ ਦੀ ਜਿੱਤ ਲਿੱਤੀ ਸੀ, ਅਸੀਂ ਸੰਤਾਲੀ ਹਜ਼ਾਰ ਦਾ ਜਿਤਾ ਕੇ ਤੁਹਾਨੂੰ ਤੁਹਾਡੀ ਝੋਲੀ 'ਤੇ ਸੀਟ ਪਾਵਾਂਗੇ।
ਬੋਲੇ ਸੋ ਨਿਹਾਲ। ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ।
ਕਿ ਤੁਸੀਂ ਇਕੱਠੇ ਹੋ ਕੇ ਇੱਥੇ ਆਏ। ਵੈਸੇ ਤਾਂ ਗਰਮੀ ਹੈ, ਪਰ ਰੱਬ ਨੇ ਵੀ ਸੁਣੀ ਤੁਹਾਡੀ, ਅੱਜ ਮੌਸਮ ਅੱਗੇ ਨਾਲੋਂ ਠੀਕ ਕਰਤਾ। ਹਾਂਜੀ, ਗੁਰੂ ਮਹਾਰਾਜ ਨਾਲ ਹੈ। ਹਾਂਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੈਂ ਕਈ ਵਾਰੀ ਕਹਿ ਚੁੱਕਾ ਪਹਿਲਾਂ ਵੀ, ਇਹ ਉਹ ਪਾਰਟੀ ਹੈ, ਅਸੀਂ ਉਹ ਸ਼ਖਸ ਹਾਂ ਜਿਹੜੇ ਪਿਛਲੇ ਪੱਚੀ ਸਾਲ, ਪੰਦਰਾਂ ਸਾਲ, ਤੀਹ ਸਾਲ, ਪੰਜਾਹ ਸਾਲ ਪੁਰਾਣੇ ਕੰਮ ਸੀ, ਉਹ ਪਿਛਲੇ ਤਿੰਨ ਸਾਲਾਂ 'ਚ ਕੀਤੇ। ਕਈ ਕੰਮ ਪਿਛਲੇ ਢਾਈ ਮਹੀਨਿਆਂ 'ਚ ਕੀਤੇ। ਲੋਕੀ ਆਜ਼ਾਦੀ ਤੋਂ ਬਾਅਦ ਦੇ ਬੈਠੇ, ਉਹਨਾਂ ਨੂੰ ਰਜਿਸਟਰੀਆਂ ਨਹੀਂ ਮਿਲ ਰਹੀਆਂ ਸੀ। ਮੈਂ ਇੱਕੋ ਕੰਮ ਗਿਣਾਊਂਗਾ, ਬਾਕੀ ਫੇਰ ਰੈਲੀਆਂ। ਹੈਲੋ, ਨਹੀਂ ਚੱਲਦਾ। Hello hello, ਮੈਂ ਇੱਕੋ ਕੰਮ ਤੁਹਾਨੂੰ ਗਿਣਾਊਂਗਾ, ਬਾਕੀ ਫੇਰ। ਰਜਿਸਟਰੀਆਂ ਆਜ਼ਾਦੀ ਤੋਂ ਬਾਅਦ ਨਹੀਂ ਹੋਈਆਂ ਸੀ, ਵਿਚਾਰੇ ਲੋਕੀ ਬੈਠੇ ਸੀ, ਜਿਨ੍ਹਾਂ ਦੇ ਨਾਲ ਦੀ ਜ਼ਮੀਨ ਪੰਜਾਹ ਹਜ਼ਾਰ ਰੁਪਏ ਗੱਜ ਵਿਕਦੀ ਸੀ, ਉਹਨਾਂ ਦੀ ਦਸ ਹਜ਼ਾਰ ਕੋਈ ਲੈ ਕੇ ਰਾਜੀ ਨਹੀਂ ਸੀ। ਸਾਰੀਆਂ ਰਜਿਸਟਰੀਆਂ ਜਿਹੜੀਆਂ ਪੰਜਾਹ ਸੱਠ ਸਾਲ ਨਹੀਂ ਹੋਈਆਂ ਸੀ, ਢਾਈ ਮਹੀਨਿਆਂ 'ਚ ਹੋ ਗਈਆਂ। ਸੋ ਮੈਂ ਇੱਕ ਵਾਰੀ ਦੁਬਾਰਾ ਸਭ ਦਾ ਧੰਨਵਾਦੀ ਹਾਂ ਔਰ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਔਰ ਸਭ ਤੋਂ ਮਾਫੀ ਮੰਗਦਾ ਜੇ ਅਸੀਂ ਥੋੜੇ ਜਿਹੇ ਲੇਟ ਚੱਲ ਰਹੇ ਹਾਂ, ਹੱਥ ਜੋੜ ਕੇ ਮਾਫੀ ਮੰਗਦਾ ਔਰ ਤੁਹਾਨੂੰ ਯਕੀਨ ਦਿਵਾਨਾ ਕਿ ਲੁਧਿਆਣੇ ਨੂੰ ਇਹੋ ਜਿਹਾ ਸ਼ਹਿਰ ਬਣਾਵਾਂਗੇ, ਜੇ ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਦੋਸਤ ਬਾਹਰੋਂ ਆਵੇ, ਉਹ ਕਹੇਗਾ ਸਾਡਾ ਸ਼ਹਿਰ ਵੀ ਲੁਧਿਆਣੇ ਵਰਗਾ ਹੋਣਾ ਚਾਹੀਦਾ। ਬਹੁਤ ਬਹੁਤ ਪਿਆਰ ਭਰਿਆ ਸਤਿ ਸ਼੍ਰੀ ਅਕਾਲ, ਸ਼ੁਕਰੀਆ।
ਮਾਨ ਸਾਹਿਬ, ਸੀਐਮ ਸਾਹਿਬ, ਇੱਕ ਬੱਚਾ ਤੁਹਾਡੇ ਹਾਰ ਪਾਉਣਾ ਚਾਹੁੰਦਾ ਜੀ।
ਤੁਹਾਡੇ ਲੋਕਪ੍ਰਿਯ ਨੇਤਾ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ। ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ।